ਉਹ ਸੁੱਤੀ ਰਾਤੀ ਮੈਂ ਦੁਪੱਟੜਾ ਤਾਣ ਕੇ, ਤੇਰਾ ਪਾ ਲਿਆ ਨੀਂਦ ਨੇ ਆਣ ਕੇ, ਉਹਨਾਂ ਨੀ ਦੇਖੀਆਂ ਮੁਹੱਬਤਾਂ ਮੈਂ ਆਣ ਕੇ, ਮੇਰੀ ਟੁੱਟ ਗਈ ਗਰਦਨੋਂ ਕਾਨੀ। ਆਏ ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ ਨੀ ਮੇਰੀ, ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ। ਉਸ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ। ਆਏ ਨੀ ਮੇਰੀ ਅੱਖ ਲੱਗ ਗਈ, ਉਸ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ। ਆਏ ਨੀ ਮੇਰੀ ਅੱਖ ਲੱਗ ਗਈ। ਨੀ ਮੈਂ ਫੁੱਲ ਕੇ ਤੱਤੀ ਨੇ ਅੱਖਾਂ ਲਾਈਆਂ ਨੀ, ਪਾ ਕੇ ਤੁਰ ਗਿਆ ਯਾਰ ਜੁਦਾਈਆਂ ਨੀ, ਉਹ ਸ਼ੇਦਾ ਰਹਿ ਗਈਆਂ ਨੇ ਵਿਛੀਆਂ ਵਿਛਾਈਆਂ ਨੀ, ਸੀਨੇ ਵੱਜ ਗਈ ਹਿਜਰ ਦੀ ਕਾਨੀ। ਆਏ ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ ਨੀ ਮੇਰੀ, ਅੱਖ ਲੱਗ ਗਈ ਨੀ ਮਾਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਸੀਂ ਦੇਖਿਆ ਹੋਣਾ ਕਈ ਵਾਰੀ ਨਾ ਅਸੀਂ ਪੌਂਚੇ ਬਣਾਉਂਦੇ ਆ ਤੇ ਉਹਨਾਂ ਵਿੱਚ ਨਾ ਜ਼ਿਆਦਾਤਰ ਪੌਂਚੇ ਵਿੱਚ ਵਲ ਆ ਜਾਂਦਾ ਵਾ। ਮੈਂ ਤੁਹਾਨੂੰ ਅੱਜ ਇਹੋ ਜਿਹੀ ਤਕਨੀਕ ਦੱਸਾਂਗੀ ਜਿਹੜਾ ਕਿ ਪਰਫੈਕਟ ਤਰੀਕੇ ਨਾਲ ਜਿਹੜਾ ਤੁਸੀਂ ਪੌਂਚੇ ਲਗਾਓਗੇ ਤੇ ਕੋਈ ਵੀ ਵਲ ਨਹੀਂ ਆਊਗਾ ਤੇ ਬਿਲਕੁਲ ਨੀਟ ਐਂਡ ਕਲੀਨ ਦੇਖਣ ਨੂੰ ਮਿਲੇਗਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਕਈ ਪੌਂਚੇ ਨਾ ਇਸ ਤਰ੍ਹਾਂ ਵੀ ਲਗਾਉਂਦੇ ਆ, ਇਹ ਵੀ ਸਹੀ ਆ, ਬਟ ਇਹਦੇ ਨਾਲ ਕਈ ਵਾਰ ਹੁੰਦਾ ਕਿ ਪੌਂਚਾ ਟੇਢਾ ਹੋ ਜਾਂਦਾ ਵਾ ਲਗਾਉਂਦੇ ਲਗਾਉਂਦੇ। ਸੋ ਅਸੀਂ ਕੀ ਕਰਨਾ, ਸਭ ਤੋਂ ਪਹਿਲਾਂ ਕੱਟ ਲਗਾ ਲੈਣੇ ਆ ਪੌਂਚੇ ਤੇ ਵੀ ਅੱਧ ਕਰਕੇ ਤੇ ਸਲਵਾਰ ਵਾਲਾ ਜਿਹੜਾ ਉਹਦੇ ਤੇ ਵੀ ਅੱਧ ਕਰਕੇ ਕੱਟ ਲਗਾ ਲੈਣੇ ਆ। ਉਹਦੇ ਤੋਂ ਬਾਅਦ ਅਸੀਂ ਇਹਨੂੰ ਬਿਲਕੁਲ ਸਿੱਧਾ ਸਿੱਧਾ ਰੱਖ ਕੇ ਸਟਿਚ ਕਰ ਲੈਣਾ। ਤੁਸੀਂ ਆਹ ਦੇਖ ਹੀ ਰਹੇ ਹੋ, ਥੋੜਾ ਥੋੜਾ ਬੁਕਰਮ ਦੇ ਉੱਤੇ ਲੈ ਕੇ ਆਉਣੀ, ਪੁਆਇੰਟ ਦੀ ਬੁਕਰਮ ਵਿੱਚ ਲੈ ਕੇ ਤੇ ਸੀਣ ਮਾਰ ਦੇਣੀ ਆ। ਠੀਕ ਹੈ ਜੀ। ਉਹਦੇ ਤੋਂ ਬਾਅਦ ਟੌਪ ਸਟਿਚ ਲਗਾ ਦੇਣਾ। ਜੇਕਰ ਤੁਸੀਂ ਇਸ ਤਰ੍ਹਾਂ ਪੌਂਚਾ ਬਣਾਓਗੇ ਤਾਂ ਤੁਹਾਡਾ ਪੌਂਚੇ ਵਿੱਚ ਕਦੀ ਵੀ ਕੋਈ ਵਲ ਨਹੀਂ ਆਊਗਾ ਤੇ ਬਿਲਕੁਲ ਸਿੱਧਾ ਤੇ ਨੀਟ ਐਂਡ ਕਲੀਨ ਹੋਏਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਪਸੰਦ ਆਏ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। Thank you ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਚੱਲ ਰਿਹਾ ਵਾ। ਸੋ ਆਪਾਂ ਅੱਜ ਤੁਹਾਨੂੰ ਇਹਨੂੰ ਬੁਲਾਉਣਾ ਬਣਾਉਣਾ ਦੱਸਾਂਗੇ।
ਸੋ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਵਾ, ਪੌਂਚਾ ਛੱਡ ਕੇ ਨਾ ਨਿਸ਼ਾਨ ਲਗਾ ਲੈਣਾ ਜਿੱਥੇ ਅਸੀਂ ਜਿਹੜਾ ਇਹ ਪੈਚ ਅਟੈਚ ਕਰਨਾ ਵਾ, ਠੀਕ ਆ। ਉਹ ਤੋਂ ਬਾਅਦ ਅਸੀਂ ਜਿੰਨਾ ਕੁ ਚੌੜਾ ਪੈਚ ਰੱਖਣਾ ਚਾਹੁੰਦੇ ਉਹਨੂੰ ਚਾਰੋਂ ਪਾਸਿਆਂ ਤੋਂ ਨਾ ਫੋਲਡ ਕਰ ਲੈਣਾ ਵਾ ਤੇ ਉਹਦੇ ਵਿੱਚ ਨਾ ਤਾਂ ਕਿ ਹਿੱਲੇ ਨਾ, ਇੱਕ ਵਿਚਕਾਰੋਂ ਸੀਨ ਲਗਾ ਦੇਣੀ ਆ। ਉਹ ਤੋਂ ਬਾਅਦ ਜਿਹੜੀ ਵੀ ਤੁਹਾਨੂੰ ਲੈਸ ਪਸੰਦ ਆਉਂਦੀ ਆ, ਉਹ ਸਾਈਡਾਂ 'ਤੇ ਲਾ ਕੇ ਜਿਹੜੀ ਆ ਫਿਨਿਸ਼ਿੰਗ ਦੇਣ ਵਾਸਤੇ ਅਸੀਂ ਜਿਹੜੀ ਆ ਲੈਸ ਉਹ ਆਲੇ ਦੁਆਲੇ ਲਗਾ ਦੇਣੀ ਆ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਿਊ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤੁਹਾਨੂੰ ਰੋਜ਼ ਰੋਜ਼ ਬਹੁਤ ਵਧੀਆ ਵੀਡੀਓਜ਼ ਜਿਹੜੀਆਂ ਇਹਦੇ 'ਤੇ ਮਿਲਣਗੀਆਂ। Thank you.